ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਖੂਫੀਆ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਕਾਰਵਾਈ ਦੌਰਾਨ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਅਟ ਨੇ ਇੱਕ ਅੰਤਰਰਾਸ਼ਟਰੀ ਨਸ਼ਾ ਤਸਕਰੀ ਗਰੋਾਦਾ ਪਰਦਾਫਾਸ਼ ਕੀਤਾ ਅਤੇ ਇੱਕ ਡਰੱਗ ਕਿੰਗ ਪਿੰਨ ਨੂੰ ਗ੍ਰਿਫਤਾਰ ਕਰਦਿਆਂ ਹੋਇਆਂ ਉਸ ਤੋਂ 5.25 ਕਿਲੋ ਹਿਰੋਇਨ ਬਰਾਮਦ ਕੀਤੀ ਹੈ ਗ੍ਰফতার ਦੋਸ਼ੀ ਦੀ ਪਹਿਚਾਨ ਰਾਜਪਾਲ ਸਿੰਘ ਨਿਵਾਸੀ ਮਜੀਦ ਬਿਲਡਿੰਗ 시ਹਾਟਾ ਅੰਮ੍ਰਿਤਸਰ ਵਜੋਂ ਹੋਈ ਹੈ ਦੋਸ਼ੀ ਉੱਪਰ ਪਹਿਲਾ ਵੀ ਐਨਜੀਪੀਐਸ ਐਕਟ ਤੇ ਆਰਮਜ਼ ਐਕਟ ਦੇ ਤਹਿਤ ਮਾਮਲੇ ਦਰਜ ਹਨ ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ ਇੱਕ ਮੇਨ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ ਵੱਡੀ ਮੱਛੀ ਡਰੱਗ ਟ੍ਰੇਡ ਦੀ 5 ਕਿਲੋ 25 ਗ੍ਰਾਮ ਹਿਰੋਇਨ ਨਰੈਸਟ ਹੋਇਆ ਰਾਜਪਾਲ ਚੜ੍ਹਤੇ ਦਾ ਰਹਿਣ ਵਾਲਾ ਉਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਉਹਦੇ ਚ ਜਿਹੜਾ ਹੈਗਾ ਮਕਬੂਲਪੁਰਾ ਥਾਣੇ ਤੇ ਇੱਕ ਪਿਸਤਲ ਵੀ ਤੋਂ ਮਿਲਿਆ ਸੀ ਔਰ ਬਟਾਲੇ ਦੇ ਇੱਕ ਕੇਸ ਦੇ ਵਿੱਚ ਵੀ ਵਾਂਟਡ ਹੈ ਜਿਹਦੇ ਚ ਡਰੋਨ ਤੇ 10 ਕਿਲੋ ਦੀ ਰਿਕਵਰੀ ਦੇ ਸਾਥੀਆਂ ਤੋਂ ਹੋਈ ਸੀ ਇਹਦੇ ਚ ਜਿਹੜੀ ਮੇਨ ਨੇ ਇੰਪੋਰਟੈਂਟ ਗੱਲ ਹੈ ਕਿ ਪਹਿਲਾਂ ਐਸਐਚਓ ਛਾਟਾ ਵੱਲੋਂ ਜਿਹੜਾ ਲੱਕੀ ਨਾਮ ਦਾ ਇੱਕ ਬੰਦਾ ਹੈ ਉਹ ਤੋਂ 3 ਕਿਲੋ 154 ਗ੍ਰਾਮ ਇਰਵਨ ਬਨਵੀਆਦਵੂਗਾ ਫੜੀ ਗਈ ਸੀ ਤੇ ਨਾਲ ਕੁਝ ਡਰਗ ਮੰਨੀ ਸੀਗੀ ਇਹ 8 8 ਦੀ ਗੱਲ ਹੈ ਉਸ ਤੋਂ ਬਾਅਦ ਉਹਦੇ ਚ ਜਿਹੜਾ ਰਾਜਪਾਲ ਇਹ ਫਿਗਰ ਹੋਇਆ ਉਸ ਇਨਵੈਸਟੀਗੇਸ਼ਨ ਦੇ ਵਿੱਚ 19 10 ਨੂੰ ਇਹਨੂੰ ਗ੍ਰਿਫਤਾਰ ਕਰਕੇ ਤੋਂ 5 ਕਿਲੋ ਤੇ 25 ਗ੍ਰਾਮ ਜਿਹੜੀ ਰਿਕਵਰ ਕੀਤੀ ਗਈ ਮੁੱਢਲੀ ਪੁਸ਼ਟੀ ਤੋਂ ਪਤਾ ਲੱਗਿਆ ਕਿ ਇਹਦੇ ਕ੍ਰਾਸ ਬਾਰਡਰ ਸਮੱਗਲਰਜ਼ ਨਾਲ ਕਾਫੀ ਲਿੰਕ ਨੇ ਔਰ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਨੂੰ ਇਹ ਯੂਜ਼ ਕਰ ਰਹੇ ਸੀਗੇ ਕਿਉਂਕਿ ਇਹਦੇ ਖਿਲਾਫ ਜਿਹੜਾ ਡੇਰਾਪਾਪਾ ਨਾਨਕ ਥਾਣੇ ਦੇ ਵਿੱਚ ਪਹਿਲਾਂ ਵੀ ਪਰਚਾ ਹੈਗਾ ਜਿਹੜਾ ਐਫ ਆਈ ਆਰ ਨੰਬਰ 143/25 ਉਹਦੇ 10 ਕਿਲੋ ਹਿਰੋਇਨ ਤੇ 에어ਕ੍ਰਾਫਟ ਐਕਟ ਵੀ ਡਰੋਨ ਦਾ ਲੱਗਿਆ ਹੋਇਆ ਦੂਜੀ ਇੰਪੋਰਟੈਂਟ ਗੱਲ ਇਹ ਹੈ ਕਿ ਬੜਾ ਛਾਤਰ ਬੰਦਾ ਹੈ ਤੇ ਜਿਹੜੀ ਇੱਕ ਕਨਸਾਈਨਮੈਂਟ ਸਿੱਧਰ-ਉਧਰ ਦਾ ਕੰਮ ਕਰਦਾ ਸੀਗਾ ਉਹ ਝੋਲਿਆਂ ਦੇ ਵਿੱਚ ਬੈਗਸ ਦੇ ਵਿੱਚ ਕੱਪੜੇ-ਕੁਪੜੇ ਉੱਪਰ ਪਾ ਕੇ ਜਿਵੇਂ ਵੀ ਅਲੱਗ-ਅਲੱਗ ਬੱਸ ਸਟੈਂਡਾਂ ਤੋਂ ਤੇ ਹੋਰ ਜਿਵੇਂ ਜਲੰਧਰ ਲੁਧਿਆਣਾ इस एरिए सप्लाई की गल यछ सामने आई है और मेन गल यही है कि पिछले मेरे ख्याल तकरीबन चार महीने तो काफ़ी एक्टिव रहा है। और पूछगिछ तो यह पता लग्या कि काफ़ी कंसाइनमेंट्स इन्हें चुकी हैं उस सैक्टर तो अगर डिस्ट्रीब्यूट की है। इस केस एक लोकल बंदा अल फिर होरस्ट किया पूछगिछ चल रही है ਉਹ ਤੋਂ ਅੱਗੇ ਉਸ ਬੰਦੇ ਹੋਰ ਨਾਮਜ਼ਦ ਹੋਏ ਨੇ ਬਹੁਤ ਜਲਦੀ ਉਹ ਵੀ ਗ੍ਰਿਫਤਾਰ ਹੋਣਗੇ ਉਨ੍ਹਾਂ ਕੋ ਵੀ ਕਾਫੀ ਕਨਸਾਈਨਮੈਂਟਸ ਹੋਣ ਦੀ ਆਸ ਹੈ ਬਿਕੋਜ਼ ਵੱਡੇ ਲੈਵਲ ਦਾ ਕਮ ਸਮੱਗਲਿੰਗ ਦਾ ਹੋ ਰਿਹਾ ਸੀਗਾ ਇਹਨੂੰ ਆਪਾਂ ਇੱਕ ਵੱਡਾ ਨਾਰਕੋ ਕਾਟਲ ਕਹਿ ਸਕਦੇ ਹਾਂ ਔਰ ਰਾਜਪਾਲ ਦੀ ਜਿਹੜੀ ਉਮਰ ਹੈ ਤਕਰੀਬਨ 20 ਸਾਲ ਹੈ ਪਹਿਲਾਂ ਅਲੱਗ-ਅਲੱਗ ਸ਼ਿਪਯਾਰਡ ਦੇ ਵਿੱਚ ਚਨਈ ਤੇ ਮੁੰਬਈ ਦੇ ਵਿੱਚ ਕੰਮ ਕਰਦਾ ਰਿਹਾ 10ਵੀਂ ਪਾਸ ਹੈ ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਦੇ ਖਿਲਾਫ ਇੱਕ ਅਰਜ਼ੀ ਦਰਜਾ ਮਕਬੂਲ ਪ੍ਰੋਜੈਕਟ 308 ਲੱਗੀ ਹੈ ਤੇ ਨਾਲ ਪੀ ਐਨ ਐਸ ਤੇ ਆਬਜੈਕਟ ਲਗਿਆ ਇਹਦੇ ਚ ਜਿਹੜੀ ਮੇਨ ਇਸ਼ੂ ਸਾਡਾ ਹੁਣ ਰਹਿੰਦਾ ਉਹ ਇਹਦੀ ਲਿੰਕੇਜਸ ਤੇ ਜਿਹੜੇ ਇੰਨੇ ਵੱਡੇ ਸਮਾਨ ਆਏ ਉਹ ਕਿੱਥੇ ਕਿੱਥੇ ਗਏ ਆ ਅਸਾਈਨਮੈਂਟਸ ਉਹਨਾਂ ਨੂੰ ਰਿਕਵਰ ਕਰਨਾ